ਆਏ ਹੈਂ ਸੋ ਜਾਏਂਗੇ, ਰਾਜਾ ਰੰਕ ਫਕੀਰ, ਏਕ ਸਿੰਘਾਸਨ ਚੜ੍ਹ ਚਲੇ। ਸੰਸਾਰ ਚੰਦ ਜੀ ਸਿੰਘਾਸਨ ਤੇ ਚੜ੍ਹ ਕੇ ਗਏ, ਕਿਉਂਕਿ ਦੋ ਦੋ ਘੰਟੇ ਜਿਨ੍ਹਾਂ ਨੇ ਸਵੇਰੇ ਉੱਠ ਕੇ ਮਾਲਕ ਨੂੰ ਯਾਦ ਕਰਨਾ ਹੈ। ਔਰ ਜੀਵਨ ਸਾਥੀ ਠੀਕ ਨਹੀਂ ਹੈ, ਲੇਕਿਨ ਮਨ ਵਿੱਚ ਕੋਈ ਸ਼ੰਕਾ ਨਹੀਂ, ਲੇਕਿਨ ਮਨ ਪਰਮਾਤਮਾ ਨੂੰ ਸਵਾਸਾਂ ਨਾਲ ਯਾਦ ਕੀਤਾ ਹੈ।
ਜਦੋਂ ਤੁਸੀਂ ਇੱਕ ਦੂਜੇ ਨਾਲ ਸੰਸਾਰ 'ਚ ਵਿਚਰਦੇ ਹੋ ਨਾ, ਤੇ ਇੱਕ ਲੈਵਲ ਹੁੰਦਾ ਨਾ ਤੁਹਾਡਾ ਜਿਹੜਾ ਜਿਹੜੀ ਸਮਝ ਦਾ, ਮਤਲਬ ਤੁਹਾਡਾ ਆਪਣਾ ਵੀ ਕਿੱਥੇ ਕੁ ਹੈਗੇ ਹੋ ਤੁਸੀਂ, ਉਹ ਜਦੋਂ ਤੁਹਾਡਾ ਬਰਾਬਰ ਦਾ ਹੋ ਜਾਵੇ ਨਾ, ਤੇ ਉਹਦੇ ਨਾਲ ਤੁਹਾਨੂੰ ਨਾ ਬਹੁਤਾ ਬੋਲਣ ਦੀ ਲੋੜ ਨਹੀਂ ਪੈਂਦੀ। ਤੁਸੀਂ ਉਹ ਇੱਕ ਦੂਜੇ ਦੇ ਸਾਹਮਣੇ ਖਲੋ ਜਾਓ ਤੇ ਤੁਹਾਨੂੰ ਸਮਝ ਲੱਗ ਜਾਂਦੀ ਵੀ ਇਹ ਕੀ ਹੋ ਰਿਹਾ, ਇਹਨਾਂ ਨੇ ਕੀ ਕਿਹਾ। ਸੋ ਸਾਡਾ ਲੈਵਲ ਇੱਥੋਂ ਤੱਕ ਚਲਾ ਗਿਆ ਸੀ ਕਿ ਵੀ ਸਾਨੂੰ ਜ਼ਿਆਦਾ ਰੌਲਾ ਪਾਉਣ ਦੀ ਲੋੜ ਨਹੀਂ ਸੀ ਪੈਂਦੀ, ਸਮਝ ਲੱਗ ਜਾਂਦੀ ਸੀ ਵੀ ਇਹ ਅਸੀਂ ਇਸ ਵੇਲੇ ਕੀ ਆ।
ਕਿ ਜਿਵੇਂ ਜਲ ਦੇ ਵਿੱਚ ਕਮਲ ਜਿਹੜਾ ਹੈ ਉਹਦੇ ਵਿੱਚੋਂ ਸਭ ਕੁਝ ਲੈਂਦਾ ਹੈ, ਲੇਕਿਨ ਪਾਣੀ ਤੋਂ ਉੱਪਰ ਰਹਿੰਦਾ ਹੈ। ਸਾਧੂ ਵੀ ਇਸੇ ਤਰ੍ਹਾਂ ਸਾਧ ਸੰਗਤ ਜੀ ਸੰਸਾਰ ਦੇ ਵਿੱਚ ਰਹਿੰਦੇ ਹੋਏ ਵੀ ਸੰਸਾਰ ਚੰਦ ਦੀ ਤਰ੍ਹਾਂ ਸੇਵਾ ਵਿੱਚ ਲੱਗੇ ਰਹੇ, ਦੋ ਦੋ ਘੰਟੇ ਪ੍ਰਮਾਤਮਾ ਦੀ ਬੰਦਗੀ ਵਿੱਚ ਕਰਦੇ ਰਹੇ। ਅੱਜ ਦਿਸਦਾ ਪਿਆ, ਅੱਜ ਇਹਨਾਂ ਦਾ ਕਰਮ ਦਿਸਦਾ ਪਿਆ ਸੰਸਾਰ ਚੰਦ ਜੀ ਦਾ, ਕਿਤਨੇ ਸੰਗਤ ਅੱਜ ਬੈਠੀ ਹੈ, ਕਿਤਨੇ ਲੋਕ ਇਹਨਾਂ ਦੇ ਪਿਆਰ ਕਰਨ ਵਾਲੇ, ਇਹਨਾਂ ਨੂੰ ਇਹਨਾਂ ਦੇ ਮੇਲ ਜੋਲ ਕਰ ਰੱਖਣ ਵਾਲੇ ਲੋਕ ਤੁਸੀਂ ਸਾਰੇ ਪਹੁੰਚੇ ਹੋ।
ਪਰ ਉਹਨਾਂ ਦਾ ਬੜਾ ਅੱਛਾ ਜੀਵ ਜਿਹੜਾ ਆਧਾਰ ਜਿਹੜਾ ਕੀਤਾ ਉਹਨਾਂ ਨੇ ਆਪਣੇ ਜੀਵਨ ਦਾ, ਚੰਗਾ ਕੀਤਾ, ਚੰਗੀ ਬਾਣੀ ਬੋਲ ਕੇ ਮਾਲਕ ਦੇ ਨਾਂ ਦੇ ਨਾਲ ਲੱਗ ਕੇ। ਤਾਂ ਕੋਈ ਮਾੜਾ ਕਰਮ ਨਹੀਂ, ਕੋਈ ਦੂਸਰਾ ਕਰਮ ਨਹੀਂ ਹੋਰ ਕੋਈ ਕੀਤਾ। ਆਪਣੇ ਡਿਊਟੀ ਦੇ ਕੇ ਡਿਊਟੀ ਦੇ ਵਿੱਚ ਵੀ ਰਹਿਣਾ, ਦੁਨਿਆਵੀ 'ਚ ਵੀ ਰਹਿਣਾ, ਪਰ ਆਪਣੇ ਮਾਲਕ ਦੇ ਘਰ ਦੇ ਵਿੱਚ ਵੀ ਉਹ ਡਿਊਟੀ ਜਿਹੜੀ ਹਾਜ਼ਰੀ ਪੂਰੀ ਦੇਣੀ। ਉਹ ਬੜਾ ਮਨ ਨੂੰ ਚੰਗਾ ਲੱਗਾ ਵੀ ਬਹੁਤ ਅੱਛੇ ਨੇ ਕਿ ਜਿਹੜੇ ਇਸ ਪਾਸੇ ਲੱਗੇ, ਤਾਂ ਦੁਨੀਆ ਨੂੰ ਵੀ ਲਾਇਆ, ਦੁਨੀਆ ਨੂੰ ਹੋਰਨਾਂ ਨੂੰ ਵੀ ਲਾਇਆ ਉਹਨਾਂ ਨੇ, ਬੜਿਆਂ ਨੂੰ ਜੀਵਾਂ ਨੂੰ ਜਿਹੜਾ ਕਿ ਇਸ ਪਾਸੇ ਲੱਗ ਜਾਓ ਭਾਈ, ਇਸ ਪਾਸੇ ਲੱਗੋ ਤੇ ਮਾਲਕ ਦੇ ਘਰ ਵਿੱਚ ਚੱਲੋ, ਤੇ ਇਸ ਪਾਸੇ ਜਾਓਗੇ ਤਾਂ ਮੁਕਤੀ ਦਾ ਦੁਆਰਾ ਮਿਲਦਾ ਹੈ। ਬੜੇ ਅੱਛੇ ਜੀਵ ਹਨ ਜਿਹੜੇ ਜਿਨ੍ਹਾਂ ਨੇ ਮਾਲਕ ਦਾ ਨਾਮ ਦੇ ਵਿੱਚ ਜਦੋਂ ਵੀ ਜਾਣਾ ਸੀ ਨਾ, ਉਹਨਾਂ ਦਾ ਪਿਆਰ ਹੀ ਬੜਾ ਪ੍ਰੇਮ ਹੀ। ਜਿੱਥੇ ਵੀ ਜਾਣਾ, ਜਿੰਨੇ ਘਰ ਵੀ ਜਾਣਾ, ਉਹਨਾਂ ਦੇ ਘਰ ਨਾਲ ਉਹਨਾਂ ਨੇ ਉੱਥੇ ਬੈਠਣਾ, ਜਾਣਾ, ਜਾ ਕੇ ਸਤਸੰਗ ਕਰਨੀ ਹੈ, ਸਤਸੰਗ ਕਰਕੇ ਪੂਰੀ ਸਤਸੰਗ ਸੁਣ ਕੇ ਉਹ ਫੇਰ ਆਉਣਾ। ਬੜਾ ਅੱਛਾ ਪਿਆਰ ਜਿੰਨਾ ਚਿਰ ਲੰਘਿਆ ਨਿਭਾਇਆ ਬੜਾ ਅੱਛਾ। ਇਹ ਤੇ ਪਤਾ ਹੀ ਨਹੀਂ ਲੱਗਾ ਉਹਨਾਂ ਦਾ ਵੀ ਕਿਹੜੇ ਵੇਲੇ, ਕਿਉਂਕਿ ਮਾਲਕ ਵੱਲੋਂ ਹੀ ਜੋ ਹੁਕਮ ਹੈ ਇਹਨੂੰ ਕੋਈ ਟਾਲ ਨਹੀਂ ਸਕਦਾ, ਕਿਉਂਕਿ ਉਹਦੇ ਤੋਂ ਹੁਕਮ ਆ ਜਾਣਾ ਉਹਦਾ ਤਾਂ ਚੱਲ ਜਾਣਾ।
ਸੰਸਕਾਰ ਅੱਛਾ ਹੋਣਾ ਚਾਹੀਦਾ। ਸੰਸਾਰ ਚੰਦ ਜੀ ਨੇ ਆਪਣਾ ਜੀਵਨ ਲਾ ਦਿੱਤਾ ਹੈ ਇਸ ਪਰਿਵਾਰ ਦੇ ਵਾਸਤੇ।
ਅੱਜ ਦਿਸਦਾ ਹੈ ਪਿਆ ਕਿ ਪਰਿਵਾਰ ਦੇ ਮੈਂਬਰ ਜਿਤਨੇ ਸਦੱਸ ਜਿਹੜੇ ਨੇ, ਜੀਵਨ ਸਾਥੀ ਜਿਹੜੇ ਨੇ, ਇਹਨਾਂ ਦੀ ਸੇਵਾ ਸੰਸਾਰ ਵਾਸਤੇ ਕਿਹੋ ਜਿਹੀ ਰਹੀ। ਇਹਨਾਂ ਦਾ ਸੁਪੁੱਤਰ, ਦੋ ਸੁਪੁੱਤਰ ਨੇ ਇਹਨਾਂ ਦੇ, ਇੱਕ ਬੇਟੀ ਹੈ, ਸੁਪੁੱਤਰੀ ਹੈ ਹਰਮੀਤਪਾਲ ਜੀ, ਔਰ ਦੂਸਰਾ ਬੇਟਾ ਇਹਨਾਂ ਦਾ ਹੈ ਹਰਮੀਤਪਾਲ ਜੀ। ਦੀ ਦੇਣ ਤਾਂ ਪੰਥ ਵਾਸਤੇ ਬਹੁਤ ਵੱਡੀ ਹੈ, ਸੰਸਾਰ ਚੰਦ ਦੀ ਦੇਣ ਪੰਥ ਵਾਸਤੇ ਬਹੁਤ ਵੱਡੀ ਹੈ। ਇਹ ਮਾਲਕ ਜਾਣਦਾ ਹੈ, ਸ਼ਾਇਦ ਅਸੀਂ ਨਾ ਜਾਣਦੇ ਹੋਈਏ। ਪਿਤਾ ਬੱਚਿਆਂ ਵਾਸਤੇ ਪਿਓ ਹੀ ਰਹਿੰਦਾ ਹੈ। ਉਹਦੇ ਅੰਦਰ ਕਰਨੀ ਕੀ ਚਲਦੀ ਪਈ ਹੈ, ਕਿਹਨੂੰ ਯਾਦ ਕਰਦਾ ਪਿਆ, ਕੋਈ ਨਹੀਂ ਜਾਣਦਾ। ਇਹ ਉਹੀ ਜਾਣਦਾ ਜਿਹਨੂੰ ਯਾਦ ਕੀਤਾ ਜਾਂਦਾ ਹੈ। ਆਪਣਾ ਸਫ਼ਰ ਉਹਨਾਂ ਨੇ ਪੂਰਾ ਕੀਤਾ, ਚਿਹਰਾ ਦਿਸਦਾ, ਸਭ ਵੇਖਦੇ ਪਏ ਅਸੀਂ, ਚਿਹਰੇ ਦੇ ਉੱਪਰ ਕੋਈ ਸ਼ਿਕਨ ਨਹੀਂ ਔਰ ਖੁਸ਼ਹਾਲੀ ਹੈ, ਨੂਰਾਨੀ ਹੈ। ਇਹੀ ਜੀਵਨ ਜਿਹੜਾ ਸਭ ਦਾ ਹੋਣਾ ਚਾਹੀਦਾ ਸਾਧ ਸੰਗਤ ਜੀ।